ਤੋ ਇਹ ਕੱਟਾ ਫਸਟ ਆਇਆ ਬਜਰੰਗੀ ਲਜਵਾਣਾ ਦਾ।
ਨਾਲ ਖੜ ਜਾਓ।
ਫਸਟ ਆਇਆ।
ਲੈ ਵੀ ਬਾਲੇ ਇਕੱਠੇ ਨਾ ਹੋਇਓ ਨਾਲ। ਖੜਾ ਲਓ, ਖੜਾ ਲਓ, ਖੜਾ ਲਓ। ਇੱਕ ਮਿੰਟ, ਕੱਲੇ ਕੱਲੇ ਨੂੰ ਸੱਦਾਂਗੇ। ਹਾਂ, ਪਿੱਛੇ ਤੁਸੀਂ ਕੱਲੇ ਜਾਓ ਜੀ, ਬਸ ਉੱਥੇ ਹੀ ਬਣਾਉਣਾ। ਉਹ ਦੂਜੇ ਲਈ ਵੀ ਸਾਰੇ ਖੜ ਜਾਓ।
ਡਰੀ ਵਾਲਾ ਜਾਂਦਾ।
ਤਾਂ ਬੈਗ ਹੀ ਲੱਗਿਆ, ਇਹ ਝੋਟਾ ਹੋਇਆ ਜੋ ਹੋ ਗਿਆ।
ਡਰੀ ਡਰੀ ਵਾਲਾ ਜਾਂਦਾ, ਬੈਕ ਗੇਅਰ ਪਾਉਂਦਾ।
ਲਫਾਫਾ ਲਾ ਦੇ।
ਪਹਿਲਾਂ ਹੀ ਦੱਸਦਾ ਸੀ ਮੈਂ ਬੰਦਾ ਬੜਾ।
ਉਹ ਤੁਸੀਂ ਛੱਡ ਦਿਓ ਯਾਰ।
ਆਹ ਬੁੱਲ ਦੂਜੇ ਨੰਬਰ ਤੇ ਆ ਗਿਆ ਖੀਰਿਆਂ ਚੋਂ।
ਉਹ ਵੀ ਦਿੰਦੇ ਆ, ਸਾਰਿਆਂ ਨੂੰ ਸੱਦਾਂਗੇ। ਉਹ ਇਕੱਠ ਨਹੀਂ ਕਰਦਾ ਅਸੀਂ, ਹੋਰ ਕੀ ਕਰਨਾ? ਤੀਸੂਆ।
ਇਹਨਾਂ ਨੂੰ ਫੜਾ ਦੋ, ਐਨਕਲ ਨੂੰ ਫੜਾ। ਓਏ ਫੁੱਲ ਬਣਾਉਣ ਤੋਂ ਪਤਾ ਨਹੀਂ ਕਿਉਂ ਡਰਦੇ ਆ।
ਦੋ ਦੰਦ ਤੇ ਕੱਲ ਨੂੰ ਮੁਕਾਬਲੇ ਹੋਣਗੇ।
ਫੁੱਲ ਨਾਲ ਚੱਲ ਪੋਜੀਸ਼ਨ ਪਤਾ ਲੱਗ ਜਾਂਦਾ, ਨਾਲੇ ਸੋਹਣਾ ਲੱਗਦਾ।
ਸੋਹਣਾ ਲੱਗਦਾ, ਛੱਡੋ।
ਹੋਰ।
ਬਹੁਤ ਸਾਰੇ ਭਰਾਵਾਂ ਨੂੰ ਇਹ ਆ ਵੀ ਸਾਡੇ ਤੋਂ ਕੰਪੀਟੀਸ਼ਨ ਨਹੀਂ, ਚਾਰ ਦੰਦ ਵਿੱਚ ਨਹੀਂ ਐਂਟਰ ਕਰ ਸਕੇ, ਤਾਂ ਦੋ ਦੰਦ ਦੇ ਕੱਲ ਨੂੰ ਮੁਕਾਬਲੇ ਹੋਣਗੇ ਜੀ।
ਸੈਕਿੰਡ ਫੜਾਓ ਜੀ, ਉਹ ਪਈ ਆ।
ਬਾਅਦ ਚ ਸਿੱਧਾ ਕਰ ਲਿਓ ਕਰੀ ਨਹੀਂ ਬੰਨਦੇ ਯਾਰ। ਅਰਪਣ ਕਰੀ ਕੀ
ਚਾਚਾ, ਟਰੋਫੀ ਆਈ ਹੋਈ ਆ, ਟਰੋਫੀ।
ਉਹਦੇ ਕੋਲੇ ਵੀ ਬਾਈ ਬਣਾ ਲਓ।
ਉਹਨੇ ਹੁਣ ਕਰਦੀ ਜੋਗਾ ਪਿੰਡ ਜੀ।
ਟਰੋਫੀ ਲੈ ਲਓ, ਟਰੋਫੀ।
ਅੱਗੇ ਆ ਮੜਾ।
ਥਰਡ ਦੋ ਸੌ ਤਰੇਹਠ, ਦੋ ਸੌ ਤਰੇਹਠ।
ਨੇੜੇ ਤਾਂ ਫੜਾ ਕਰੋ। ਬਸ ਛੱਡਦੇ ਹੁਣ, ਛੱਡਦੇ।
ਪੁੱਛ ਲਾ ਕਿਹੜੇ ਬੋਲਦਾ ਇਹ।